ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਵਰੋਸਾਈ ਇਸ ਪਵਿੱਤਰ ਧਰਤੀ ਤੇ ਅੱਜ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਦੀ ਸ਼ਤਾਬਦੀ ਜਨਮ ਦਿਨ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਦੇ ਵੱਡੇ ਉਪਰਾਲੇ ਅਤੇ ਅਕਾਲੀ ਦਲ ਦੇ ਸਹਿਯੋਗ ਨਾਲ ਜੋ ਸਮਾਗਮ ਆਯੋਜਿਤ ਕੀਤਾ ਗਿਆ, ਉਸ ਦੇ ਵਿੱਚ ਬਹੁਤ ਹੀ ਸਤਿਕਾਰਯੋਗ, ਸਨਮਾਨਯੋਗ ਕੌਮ ਦੇ ਮਹਾਨ ਜਥੇਦਾਰ ਸਾਹਿਬਾਨ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਬਲਵਿੰਦਰ ਸਿੰਘ ਜੀ ਭੌਂਦੜ ਸਮੇਤ ਅਕਾਲੀ ਦਲ ਦੀਆਂ ਸਤਿਕਾਰਕ ਸ਼ਖਸੀਅਤਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਮੈਂਬਰ, ਮੈਂਬਰ ਸਾਹਿਬਾਨ, ਬਹੁਤ ਸਨਮਾਨਯੋਗ, ਸਤਿਕਾਰਯੋਗ ਆ ਵੱਡੀ ਗਿਣਤੀ ਵਿੱਚ ਬੈਠੇ ਹੋ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਬੈਠਾ ਸਟੇਜ ਤੇ ਦੇਖ ਰਿਹਾ ਸੀ ਕਿ ਦੋ ਤਿੰਨ ਸਿੰਘ ਆਏ ਤੇ ਧਾਮੀ ਸਾਹਿਬ ਦੇ ਕੰਨ ਵਿੱਚ ਕਹਿ ਕੇ ਗਏ ਕਿ ਧਾਮੀ ਸਾਹਿਬ, ਬਹੁਤ ਚੰਗਾ, ਧੰਨਵਾਦ ਹੈ ਤੁਹਾਡਾ ਕਿ ਤੁਸੀਂ ਟੌਹੜਾ ਸਾਹਿਬ ਦਾ ਜਿਹੜਾ ਜਨਮ ਦਿਨ, ਸ਼ਤਾਬਦੀ ਜਨਮ ਦਿਨ ਮਨਾ ਰਹੇ ਹੋ। ਬਾਹਰ ਵੀ ਬਹੁਤ ਸਾਰੇ ਪਿਆਰ ਵਾਲੇ ਲੋਕਾਂ ਨੇ ਇਸ ਗੱਲ ਦੀ ਸ਼ਲਾਘਾ ਕੀਤੀ ਆ। ਮੈਂ ਧਾਮੀ ਸਾਹਿਬ ਤੁਹਾਡਾ, ਕਿਉਂਕਿ ਭਾਵੇਂ ਤੁਸੀਂ ਉਹਨਾਂ ਦੇ ਨਾਲ ਰਹੇ, ਉਹਨਾਂ ਦੀ ਅਗਵਾਈ ਵਿੱਚ ਬਹੁਤ ਕੁਝ ਤੁਸੀਂ ਸਿੱਖਿਆ, ਪਰ ਜਿਹੜਾ ਸ਼੍ਰੋਮਣੀ ਕਮੇਟੀ ਦਾ ਵੱਲੋਂ ਮਨਾਇਆ ਜਾਣਾ ਸਮਾਗਮ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਮਹੱਤਵ ਰੱਖਦਾ ਹੈ। ਸ਼੍ਰੋਮਣੀ ਕਮੇਟੀ ਦਾ 100 ਸਾਲਾ, ਕਰੀਬ 100 ਸਾਲ ਤੋਂ ਉੱਪਰ ਇਤਿਹਾਸ ਹੈ, ਜਿਹਦੇ ਵਿੱਚ ਟੌਹੜਾ ਸਾਹਿਬ ਨੇ 3 ਸਦੀਆਂ ਦੇ ਕਰੀਬ ਉਹਨਾਂ ਨੇ ਪ੍ਰਧਾਨਗੀ ਦੇ ਤੌਰ ਤੇ ਸੇਵਾ ਕੀਤੀ ਆ। ਉਹਨਾਂ ਦਾ ਦਿਨ ਸ਼੍ਰੋਮਣੀ ਕਮੇਟੀ ਨਹੀਂ ਮਨਾਏਗੀ ਤੇ ਕੌਣ ਮਨਾਏਗਾ? ਸੋ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਤੁਹਾਡੀ ਹਾਜ਼ਰੀ ਲਵਾਉਂਦਾ ਹੋਇਆ ਪੰਥ ਦਾ ਆਗੂ, ਪੰਥ ਦੇ ਲੀਡਰ ਨੂੰ ਅਸੀਂ ਯਾਦ ਕਰ ਰਹੇ ਹਾਂ। ਤੁਹਾਡੀ ਸਾਰਿਆਂ ਦੀ ਹਾਜ਼ਰੀ ਵਿੱਚ ਤੇ ਧਾਮੀ ਸਾਹਿਬ ਦੇ ਧੰਨਵਾਦ ਇੱਕ ਜੈਕਾਰਾ ਲਾਉਣਾ ਹੈ ਤੇ ਜੈਕਾਰੇ ਦਾ ਜਵਾਬ ਫਿਰ ਪੰਥਕ ਜਜ਼ਬੇ ਨਾਲ ਹੀ ਹੋਣਾ ਚਾਹੀਦਾ। ਮੈਨੂੰ ਪਤਾ ਗਰਮੀ ਆ, ਵੱਟ ਹੈ, ਪਰ ਇਹੋ ਜਿਹੀਆਂ ਗਰਮੀਆਂ ਦੇ ਵੱਟ ਬਹੁਤ ਲੰਘਾਏ ਆਪਾਂ। ਸਟੇਜ ਸਕੱਤਰ ਸਾਹਿਬ ਨੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਆ, ਆਪਾਂ ਉਸ ਗੱਲ ਵੀ ਧਿਆਨ ਦੇਣਾ ਹੈ। ਲਓ ਵੀ ਸਾਰਿਆਂ ਨੇ ਟੌਹੜਾ ਸਾਹਿਬ ਦੀ ਯਾਦ ਨੂੰ ਤੇ ਧਾਮੀ ਸਾਹਿਬ ਦੇ ਇਸ ਉਪਰਾਲੇ ਨੂੰ ਸਨਮਾਨ ਦਿੰਦਿਆਂ ਜੈਕਾਰਾ ਲਾਉਣਾ ਹੈ। ਬੋਲੇ ਸੋ ਨਿਹਾਲ। ਹੁਣ ਲੱਗਦਾ ਕਿ ਇੱਕ ਪੰਥਕ ਆਗੂ ਦਾ ਦਿਨ ਮਨਾ ਰਹੇ ਆ, ਯਾਦ ਮਨਾ ਰਹੇ ਆ। ਬੜਾ ਵੱਡਾ ਕੱਦ ਹੈ ਜਥੇਦਾਰ ਗੁਰਚਰਨ ਸਿੰਘ ਟੌਹੜਾ, ਨਾਂ ਹੀ ਬਹੁਤ ਵੱਡਾ ਹੈ। ਪਰ ਇੱਥੇ ਇੱਕ ਗੱਲ ਦੇਖਣ ਵਾਲੀ ਆ, ਜਦੋਂ ਟੌਹੜਾ ਸਾਹਿਬ ਦਾ ਨਾਂ ਲੈਂਦੇ ਆ ਤਾਂ ਉੱਥੇ ਇੱਕ ਗੱਲ ਆਉਂਦੀ ਹੈ, ਅਕਾਲੀ ਦਲ। ਅਕਾਲੀ ਆਪਣੇ ਆਪ ਦੇ ਵਿੱਚ ਬੜੀ ਵੱਡੀ ਸੋਚ ਹੈ, ਅਕਾਲੀ ਆਪਣੇ ਆਪ ਦੇ ਵਿੱਚ ਬੜੀ ਵੱਡੀ ਇੱਕ ਮਰਯਾਦਾ ਹੈ, ਅਕਾਲੀ ਆਪਣੇ ਆਪ ਦੇ ਵਿੱਚ ਬੜਾ ਵੱਡਾ ਇੱਕ ਇਤਿਹਾਸ ਹੈ। ਤੇ ਜਦੋਂ ਗੁਰਚਰਨ ਸਿੰਘ ਟੌਹੜਾ ਨੂੰ ਯਾਦ ਕਰਦੇ ਆ ਤੇ ਉੱਥੇ ਅਕਾਲੀ ਸ਼ਬਦ ਯਾਦ ਆਉਂਦਾ ਹੈ। ਉਸ ਤੋਂ ਬਾਅਦ ਉਹ ਪੰਥਕ ਆਗੂ ਸਨ। ਉਹਨਾਂ ਦੀ ਦੂਜੀ ਖੂਬੀ ਪੰਥਕ ਆਗੂ ਦੇ ਤੌਰ ਤੇ ਸੀ, ਭਾਵੇਂ ਕਿ ਸਿਆਸਤ ਦੇ ਵਿੱਚ ਵੱਡਾ ਨਾਂ ਸੀ। ਮੈਂ ਬਹੁਤ ਵਾਰ ਸੁਣਿਆ, ਇੱਕ ਵਾਰ ਨਹੀਂ ਸੁਣਿਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਉਹ ਸਾਥ ਰਹੇ। ਜਿੰਨੇ ਵੀ ਧਾਰਮਿਕ ਮਾਮਲੇ ਹੁੰਦੇ ਸੀ, ਕੋਈ ਧਾਰਮਿਕ ਮਸਲਾ ਹੁੰਦਾ ਸੀ, ਕੋਈ ਧਾਰਮਿਕ ਮਸ਼ਵਰਾ ਹੁੰਦਾ ਸੀ, ਤਾਂ ਬਾਦਲ ਸਾਹਿਬ ਬੜੇ ਸਤਿਕਾਰ ਨਾਲ ਕਹਿੰਦੇ ਸੀ, ਇਹ ਗੱਲ ਪ੍ਰਧਾਨ ਸਾਹਿਬ ਨਾਲ ਗੱਲ ਕਰੋ ਜਾ। ਪ੍ਰਧਾਨ ਸਾਹਿਬ ਦੇ ਤੌਰ ਤੇ ਟੌਹੜਾ ਸਾਹਿਬ ਨੂੰ ਜ਼ਿਕਰ ਕਰਦੇ ਸੀ। ਸੋ ਮੈਂ ਜ਼ਿਕਰ ਕਰਦਾ ਕਿ ਸਿਆਸਤ ਵਿੱਚ ਵੱਡਾ ਨਾਂ ਸੀ, ਪਰ ਉਸ ਤੋਂ ਵੀ ਵੱਡਾ ਨਾਂ ਉਹਨਾਂ ਦੇ ਪੰਥਕ ਆਗੂ ਹੋਣ ਤੇ ਸੀ, ਜਿਹੜੀ ਕਿ ਵੱਡੀ ਲੋੜ ਹੈ। ਸਿੱਖ ਕੌਮ ਨੂੰ ਆਪਣੇ ਪੰਥਕ ਆਗੂ ਦੀ ਬਹੁਤ ਵੱਡੀ ਲੋੜ ਹੈ ਤੇ ਲੋੜ ਖਤਮ ਨਹੀਂ ਹੋਣੀ ਚਾਹੀਦੀ, ਇਹ ਲੋੜ ਸਾਡੇ ਵਿੱਚ ਬਣੀ ਰਹਿਣੀ ਚਾਹੀਦੀ ਹੈ। ਟੌਹੜਾ ਸਾਹਿਬ ਦੀ ਸ਼ਖਸੀਅਤ ਤੋਂ ਕਿਹੜੀ ਗੱਲ ਤੋਂ ਪ੍ਰਭਾਵਿਤ ਹਾਂ? ਸਭ ਤੋਂ ਵੱਡੀ ਉਸ ਗੱਲ ਤੇ ਪ੍ਰਭਾਵਿਤ ਹਾਂ ਕਿ ਟੌਹੜਾ ਸਾਹਿਬ ਨੇ ਆਪਣੀ ਜ਼ਿੰਦਗੀ ਦੇ ਅੰਦਰ ਚਾਹੇ ਕਿੱਡੀ ਮਰਜ਼ੀ ਸਿਆਸਤ ਰੱਖੀ ਹੋਵੇ, ਵੋਟਾਂ ਦੀ ਰਾਜਨੀਤੀ ਰੱਖੀ ਹੋਵੇ, ਪਰ ਸਭ ਤੋਂ ਵੱਡਾ ਉਹਨਾਂ ਦਾ ਇੱਕ ਜਜ਼ਬਾ ਹੁੰਦਾ ਸੀ ਕਿ ਸਿੱਖ ਇੱਕ ਅੱਡਰੀ ਕੌਮ ਹੈ, ਸਿੱਖ ਇੱਕ ਵੱਖਰੀ ਕੌਮ ਹੈ। ਇਸ ਗੱਲ ਤੇ ਕੋਈ ਸਮਝੌਤਾ ਨਹੀਂ ਸੀ ਕੀਤਾ, ਕਰਨਾ ਵੀ ਨਹੀਂ ਚਾਹੀਦਾ। ਆਪਾਂ ਦੇਖਦੇ ਹਾਂ ਆ ਪਿਛਲੇ ਦਿਨਾਂ ਦੇ ਵਿੱਚ ਅਕਾਲੀ ਦਲ ਦਾ ਪਾਰਲੀਮੈਂਟ ਦੇ ਵਿੱਚ ਤੋੜ ਵਿਛੋੜਾ ਕਿਉਂ ਹੋਇਆ? ਇਸੇ ਕਰਕੇ ਹੋਇਆ ਨਾ ਕਿ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਗੁਰਸਥਾਨ ਜਿਹੜੇ, ਸਾਡੀਆਂ ਕਮੇਟੀਆਂ ਜਿਹੜੀਆਂ, ਸਾਡੇ ਬੰਦੀ ਸਿੰਘ, ਸਾਡੇ ਕਿਸਾਨਾਂ ਦੀ ਗੱਲ, ਉਹ ਗੱਲ ਤੁਸੀਂ ਪਹਿਲਾਂ ਕਰੋਗੇ, ਸਾਡੀ ਹੋਂਦ ਹੈ, ਉਹਦੇ ਵਿੱਚ ਸਾਡੀ ਜਾਨ ਵਸਦੀ ਆ।
ਉਹ ਕਹਿੰਦੇ ਨਹੀਂ, ਇਹ ਗੱਲ ਨਹੀਂ ਕਰ ਸਕਦੇ। ਤੇ ਅਕਾਲੀ ਦਲ ਨੇ ਕਿਹਾ ਕਿ ਜੇ ਤੁਸੀਂ ਇਹ ਗੱਲ ਨਹੀਂ ਕਰ ਸਕਦੇ ਤੇ ਅਸੀਂ ਤੁਹਾਡੇ ਨਾਲ ਸਮਝੌਤਾ ਵੀ ਨਹੀਂ ਕਰ ਸਕਦੇ। ਇਹ ਗੁਰਚਰਨ ਸਿੰਘ ਟੌਹੜਾ ਹੋਣਾਂ ਦੀ ਉਸ ਰਾਜਨੀਤਿਕ ਸੋਚ ਦਾ ਪ੍ਰਤੀਕ ਹੈ ਕਿ ਅਸੀਂ ਰਲਗੱਡ ਨਹੀਂ ਹੋਣਾ, ਅਸੀਂ ਆਪਣੀ ਹੋਂਦ ਤੇ ਸਮਝੌਤਾ ਨਹੀਂ ਕਰਨਾ। ਮੈਨੂੰ ਯਾਦ ਹੈ, ਇੱਕ ਇੰਟਰਵਿਊ ਵਿੱਚ ਮੈਂ ਟੌਹੜਾ ਸਾਹਿਬ ਦਾ ਜ਼ਿਕਰ ਸੁਣ ਰਿਹਾ ਸੀ, ਉਹਦੇ 'ਚ ਉਹਨਾਂ ਨੇ ਕਿਹਾ ਕਿ ਟੌਹੜਾ ਸਾਹਿਬ, ਤੁਹਾਨੂੰ ਜਦੋਂ ਵੱਡੀ ਕੋਈ ਸਿਆਸੀ ਅਹੁਦੇ ਦੀ ਗੱਲ ਆਉਂਦੀ ਆ ਤਾਂ ਤੁਹਾਨੂੰ ਉਸ ਵਿੱਚੋਂ ਪਾਸੇ ਕਰ ਦਿੱਤਾ ਜਾਂਦਾ, ਦਿੱਲੀ 'ਚ ਬੈਠੇ ਲੋਕ ਤੁਹਾਡੇ ਤੇ ਇਤਬਾਰ ਨਹੀਂ ਕਰਦੇ। ਉਹ ਕਹਿੰਦੇ ਮੈਂ ਬਹੁ ਗਿਣਤੀ ਦੀਆਂ ਸ਼ਰਾਰਤਾਂ ਨੂੰ ਸਮਝਦਾ ਤੇ ਮੈਂ ਉਹਨਾਂ ਸ਼ਰਾਰਤਾਂ ਦੇ ਖਿਲਾਫ ਡਟ ਕੇ ਆਵਾਜ਼ ਬੁਲੰਦ ਕਰਦਾ ਤੇ ਡਟ ਕੇ ਖੜਦਾ। ਇਹ ਜਜ਼ਬਾ ਜਿਹੜਾ ਵਾ, ਇਹ ਕੌਮ ਦਾ ਜਜ਼ਬਾ ਹੈ, ਇਹ ਕੌਮ ਪ੍ਰਸਤੀ ਦਾ ਜਜ਼ਬਾ ਹੈ, ਇਹ ਅੱਜ ਵੀ ਰਹਿਣਾ ਚਾਹੀਦਾ। ਜੇ ਅਸੀਂ ਇਸ ਗੱਲ ਤੇ ਕਿਤੇ ਵੀ ਸਮਝੌਤਾ ਕਰਾਂਗੇ ਤੇ ਮੈਨੂੰ ਲੱਗਦਾ ਕਿ ਅਸੀਂ ਆਪਣੇ ਪੰਥ ਨਾਲ, ਆਪਣੇ ਗੁਰੂ ਨਾਲ, ਗੁਰੂ ਦੇ ਸਾਜੇ ਉਸ ਖਾਲਸੇ ਦੇ ਨਾਲ ਇਨਸਾਫ ਨਹੀਂ ਕਰ ਰਹੇ ਹੋਵਾਂਗੇ। ਇੱਕ ਹੋਰ ਗੱਲ ਇੰਟਰਵਿਊ 'ਚ ਮੈਂ ਉਹਨਾਂ ਦੀ ਸੁਣੀ, ਉਹ ਕਹਿੰਦਾ ਸੰਘ ਜਿਹੜਾ ਕੁਝ ਚਾਹੁੰਦਾ ਹੈ, ਸੰਘ ਸਾਨੂੰ ਖਤਮ ਕਰਨਾ ਚਾਹੁੰਦਾ ਹੈ, ਸਾਡੀ ਹੋਂਦ ਨੂੰ ਚੈਲੰਜ ਕਰਨਾ ਚਾਹੁੰਦਾ ਹੈ, ਪਰ ਮੈਂ ਉਸ ਅੱਡਰੀ ਹੋਂਦ ਦੇ ਲਈ ਹਮੇਸ਼ਾ ਆਖਰੀ ਸਾਹ ਤੱਕ ਲੜਾਈ ਲੜਾਂਗਾ। ਇਹ ਆ ਅਕਾਲੀ ਹੋਣਾ। ਸੋ ਬਹੁਤ ਵੱਡੀ ਸ਼ਖਸੀਅਤ ਸਨ। ਅੱਜ ਸਾਨੂੰ ਦੁਬਾਰਾ ਫੇਰ ਸਾਡੇ ਸਤਿਕਾਰਯੋਗ ਸ਼ਰਮਾ ਸਾਹਿਬ ਨੇ ਬੜੀਆਂ ਖਾਸ ਜ਼ਰੂਰੀ ਗੱਲਾਂ ਤੁਹਾਡੇ ਨਾਲ ਕੀਤੀਆਂ, ਭਾਵੇਂ ਕਿ ਮੈਂ ਉਹਨੂੰ ਦੁਹਰਾਉਣਾ ਨਹੀਂ ਚਾਹੁੰਦਾ। ਮੈਂ ਹੁਣੇ ਸੁਣ ਰਿਹਾ ਸੀ, ਮੇਰੇ ਸਾਥੀ ਸਰਬਜੀਤ ਸਿੰਘ ਜਿਹੜੇ ਪ੍ਰਚਾਰਕ ਨੇ, ਉਹਨਾਂ ਨੇ ਦੋ ਲਾਈਨਾਂ ਸੁਣਾਈਆਂ ਮੈਨੂੰ। ਕਹਿੰਦੇ, जिनके दिन मनाते हो उनकी बात भी मानो, जिनके दिन मनाते हो उनका इरशाद भी जानो। ਜਿਹੜੀ ਗੱਲ ਤੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਰੀ ਜ਼ਿੰਦਗੀ ਟਕਰਾਉਂਦੇ ਰਹੇ ਤੇ ਲਾਂਭੇ ਕਰਦੇ ਰਹੇ, ਅੱਜ ਮੈਨੂੰ ਬੜਾ ਅਫਸੋਸ ਹੈ, ਬੜਾ ਵੱਡਾ ਮੇਰੇ ਮਨ ਦੇ ਅੰਦਰ ਗਿਲਾ ਹੈ ਕਿ ਸਾਡੇ ਭਰਾ ਇੱਕ ਦਿਨ ਮਨਾ ਰਹੇ ਆ। ਮਨਾਉਣਾ ਮਾੜੀ ਗੱਲ ਨਹੀਂ ਹੈਗੀ, ਪਰ ਉੱਥੇ ਭਗਵਾਂ ਰੰਗ ਦਾ ਜਿਹੜਾ ਪ੍ਰਦਰਸ਼ਨ ਦਿਖਾਈ ਦੇ ਰਿਹਾ। ਅੱਜ ਦੇ ਅਖਬਾਰ ਦੇ ਵਿੱਚ ਇੱਕ ਇਸ਼ਤਿਹਾਰ ਛਪਿਆ, ਉਹ ਟੌਹੜਾ ਸਾਹਿਬ ਦੇ ਪਰਿਵਾਰ ਦੇ ਮੈਂਬਰ ਦਾ ਹੈ, ਤੇ ਮੈਨੂੰ ਬੜਾ ਬੜਾ ਹੀ ਵੱਡਾ ਦੁੱਖ ਹੋਇਆ ਕਿ ਉਹ ਇਹ ਇਸ਼ਤਿਹਾਰ ਜਿਹੜਾ ਉਹ ਟੌਹੜਾ ਸਾਹਿਬ ਦੀ ਸ਼ਖਸੀਅਤ ਦੇ ਨਾਲ ਮੇਲ ਨਹੀਂ ਖਾਂਦਾ।
ਆ ਮੈਂ ਦੱਸਣਾ ਚਾਹੁੰਦਾ, ਆ ਲਾਸ਼ ਦੇ ਉੱਤੇ ਇੱਕ ਨੌਜਵਾਨ ਹੈ ਜਿਹੜਾ ਆਪਣੇ ਆਪ ਨੂੰ ਮਾਣ ਕਰਦਾ ਕਿ ਮੈਂ ਟੌਹੜਾ ਸਾਹਿਬ ਦਾ ਦੋਹਤਾ ਵਾਂ, ਤੇ ਉਹਦੇ ਨਾਮ ਦੇ ਨਾਲ ਤਖੱਲਸ ਕੀ ਲੱਗਾ? ਕਹਿੰਦਾ ਭਾਰਤੀ ਜਨਤਾ ਪਾਰਟੀ ਦੇ ਸਕੱਤਰ ਅਤੇ ਪੰਜਾਬ ਦੇ ਹਲਕਾ ਇੰਚਾਰਜ, ਭਾਰਤੀ ਜਨਤਾ ਪਾਰਟੀ ਦੇ ਆਗੂ। ਜਿਨ੍ਹਾਂ ਟੌਹੜਾ ਸਾਹਿਬ ਨੇ ਸਾਰੀ ਜ਼ਿੰਦਗੀ ਇਸ ਵਿਚਾਰਧਾਰਾ ਦੇ ਖਿਲਾਫ, ਕੌਮ ਦੀ ਹੋਂਦ ਦੇ ਖਿਲਾਫ, ਹੋਂਦ ਦੇ ਹੱਕ ਵਿੱਚ ਲੜਾਈ ਲੜੀ ਆ, ਅੱਜ ਉਹਨਾਂ ਦਾ ਪਰਿਵਾਰ ਕਿੱਧਰ ਚਲਿਆ ਗਿਆ? ਮੈਂ ਅਰਦਾਸ ਕਰਦਾ ਗੁਰੂ ਸਾਹਿਬ ਅੱਗੇ ਕਿ ਭਰਾਵੋ, ਟੌਹੜਾ ਸਾਹਿਬ ਦੇ ਨਾਂ ਤੇ ਲੜਾਈ ਨਾ ਲੜੋ।